ਭਾਣੇ ਦਾ ਮੇਲਾ, ਜਿਹੜੇ ਮੇਲੇ ਦੀ ਗੱਲ ਕਰ ਰਹੇ ਆ ਨਾ ਵੀ ਅੱਜ ਜਿੱਥੇ ਕਹਿੰਦੇ ਫਰਿਆਦ ਨੇ ਆਉਣਾ, ਜਿੱਥੇ ਕਹਿੰਦੇ ਸ਼ਾਜੀ ਸ਼ੁਰੂਆਤ ਕਰ ਰਿਹਾ, ਜਿੱਥੇ ਔਲਖਾਂ ਵਾਲਾ, ਜਿੱਥੇ ਦੀਪ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ, ਜਿੱਦਾਂ ਕੱਲ ਟਰੈਕਟਰਾਂ ਦੇ ਫੈਸਲੇ ਹੋਏ ਆ, ਉਸੇ ਤਰ੍ਹਾਂ ਹੀ ਅੱਜ ਵੀ ਮਿੱਤਰੋ ਟਰੈਕਟਰ ਆ। ਅੱਜ ਵੀ ਜੋ ਹੈ ਬੈਸਟਾਂ ਨੂੰ ਫੋਰ ਟਰੈਕਟਰ ਹੀ ਰੱਖਦੇ ਆ। ਹੁਣ ਤਾਂ ਰੋਜ਼ ਦੀ ਰੋਜ਼ ਹੀ ਮੈਂ ਕਹਾਂ ਨਾ ਵੀ ਟਰੈਕਟਰ ਹੀ ਆਉਣੇ ਆ, 2-4 ਦਿਨਾਂ ਬਾਅਦ ਫਿਰ ਮਿੱਤਰੋ ਟਰੈਕਟਰ ਰੱਖੇ ਹੋਏ ਆ। ਸੋ ਇਦਾਂ ਦਾ ਕੰਮ ਆ, ਰੋਜ਼ ਹੀ ਮੇਲੇ ਭਾਰੀ ਚੱਲਣੇ ਆ, ਰੋਜ਼ ਹੀ ਜੋ ਹੈ ਬੈਸਟਾਂ ਨੂੰ ਟਰੈਕਟਰ ਹੀ ਹੋਇਆ ਕਰਨੇ ਆ। ਸੋ ਅੱਜ ਵੀ ਬਹੁਤ ਤਗੜੇ ਮੈਚ ਆ, ਅੱਜ ਵੀ ਕਾਫੀ ਟੂਰਨਾਮੈਂਟ ਆ। ਅੱਜ ਤਾਂ ਸ਼ੀਲੂ ਹੁਣਿਆਂ ਨੇ ਵੀ ਖੇਡਣਾ, ਅੱਜ ਤਾਂ ਔਲਖਾਂ ਵਾਲਾ ਅੰਮ੍ਰਿਤ ਵੀ ਖੇਡੂਗਾ, ਅੱਜ ਤਾਂ ਦੀਪ ਦਬੁਰਜੀ ਹੁਣਿਆਂ ਨੇ ਕਮਾਲਾਂ ਕਰਨੀਆਂ। ਸੋ ਤਾਂ ਕਰਕੇ ਵੀਡੀਓ ਨੂੰ ਪੂਰੀ ਦੇਖਿਓ। ਪਹਿਲਾ ਕੱਪ ਆ ਜਿਹੜਾ ਗਾਂਵ ਨਰੜ ਕੈਂਥਲ ਇਲਾਕੇ 'ਚ ਅੱਜ 27 ਤਰੀਕ ਦੇ ਦਿਨ ਹੋਣਾ। ਇਹ ਹਰਿਆਣੇ ਦਾ ਟੂਰਨਾਮੈਂਟ ਆ। 61,000 ਪਹਿਲਾ ਇਨਾਮ ਤੇ ਦੂਜਾ ਇਨਾਮ 41,000 ਆ ਤੇ ਤੀਜਾ ਤੇ ਚੌਥਾ ਇਨਾਮ ਵੀ ਮਿੱਤਰੋ 5100 5100 ਰੱਖਿਆ ਗਿਆ ਤੇ ਬੈਸਟਾਂ ਨੂੰ ਜੋ ਹੈ ਐਲਈਡੀਆਂ ਨਾਲ ਇੱਥੇ ਸਨਮਾਨ ਕੀਤਾ ਜਾਣਾ। ਸੋ ਟੂਰਨਾਮੈਂਟ ਇਹ ਵੀ ਤਗੜਾ Live ਮਿੱਤਰੋ, ਇਹਦਾ ਜੋ ਹੈ ਕਬੱਡੀ ਹਰਿਆਣੇ ਦੇ ਚੈਨਲ ਤੇ Live ਚੱਲਣਾ। ਨਰੜ ਦਾ ਮੇਲਾ, ਵਧੀਆ ਕੱਪ ਜੋ ਹੈ ਅੱਜ ਦੇ ਦਿਨ ਦਾ ਇਹ ਹੋਣਾ। ਅੱਜ ਮੁਠੱਡਾ ਖੁਰਦ ਦੇ ਵਿੱਚ ਫਿਰ ਲੀਗ ਹੋਣੀ ਆ ਦੁਆਬਾ ਮਿੱਤਰੋ। ਇਹ ਵਧੀਆ ਗੱਲ ਆ, ਵਧੀਆ ਨਵੇਂ ਮੁੰਡਿਆਂ ਨੂੰ ਮੌਕਾ ਮਿਲ ਰਿਹਾ। ਬੈਸਟਾਂ ਨੂੰ ਦੇਸੀ ਘਿਓ ਟੀਨ ਦਿੱਤਾ ਜਾਊਗਾ ਤੇ ਭਾਰ ਵਰਗ ਹੋਣੇ ਆ 40-50 ਕਿਲੋ ਤੇ ਪਹਿਲਾਂ ਜੋ ਆ 16 ਟੀਮਾਂ ਦੇ ਜੋ ਆ ਮੈਚ ਹੋਣਗੇ। 75 ਕਿਲੋ ਦੇ ਵੀ ਮੈਚ ਰੱਖੇ ਗਏ ਆ, ਉਹ ਸੱਦੇ ਪੱਤਰ ਵਾਲੀਆਂ ਟੀਮਾਂ ਹੋਣਗੀਆਂ। ਸੋ ਇਹ ਟੌਪ ਦਾ ਟੂਰਨਾਮੈਂਟ ਮੁਠੱਡਾ ਖੁਰਦ ਦਾ ਹੋਣਾ ਅੱਜ। ਪਰ ਨਵਾਂ ਪਿੰਡ ਟੱਪਰੀਆਂ 'ਚ ਮਿੱਤਰੋ ਅੱਜ ਓਪਨ ਦੇ ਵੱਡੇ ਮੈਚ ਆਲ ਓਪਨ ਦੇ ਹੋਣੇ ਆ। ਅੱਜ ਟੌਪ ਦਾ ਟੂਰਨਾਮੈਂਟ ਆ ਇਹ ਨਵਾਂ ਸ਼ਹਿਰ ਦਾ ਮਿੱਤਰੋ, ਕਬੱਡੀ ਆਲ ਓਪਨ ਦੇ ਮੈਚ ਆ। ਇੱਥੇ 71,000 ਪਹਿਲਾ ਇਨਾਮ ਆ ਤੇ ਦੂਜਾ ਇਨਾਮ 51,000 ਆ ਤੇ ਬੈਸਟਾਂ ਨੂੰ ਜੋ ਹੈ 11-11,000 ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਜਾਣਾ। ਸੋ ਟੂਰਨਾਮੈਂਟ ਇਹ ਵੀ ਤਗੜਾ ਅੱਜ, ਇਹ ਨਵਾਂ ਪਿੰਡ ਟੱਪਰਗੇ ਅੱਗੇ ਅੱਜ। ਪਰ ਕੈਨੇਡਾ 'ਚ ਨਹੀਂ, ਅਮਰੀਕਾ 'ਚ ਮਿੱਤਰੋ ਸੀਜ਼ਨ ਟੌਪ ਤੇ ਚੱਲ ਰਿਹਾ, ਜੋਰਾਂ ਤੇ ਚੱਲ ਰਿਹਾ। ਅੱਜ ਦੋ ਟੂਰਨਾਮੈਂਟ ਆ ਅਮਰੀਕਾ 'ਚ ਅਲੱਗ-ਅਲੱਗ ਫੈਡਰੇਸ਼ਨ ਦੇ, ਤੁਹਾਨੂੰ ਵੀ ਪਤਾ ਵੀ ਦੋ ਫੈਡਰੇਸ਼ਨਾਂ ਬਣੀਆਂ ਹੋਈਆਂ। ਸੋ ਅਮਰੀਕਾ 'ਚ ਅੱਜ ਟਰੇਸੀ ਦਾ ਕਬੱਡੀ ਕੱਪ ਆ, ਕੈਲੀਫੋਰਨੀਆ USA 'ਚ ਅੱਜ ਟੌਪ ਦਾ ਟੂਰਨਾਮੈਂਟ ਹੋਣਾ ਤੇ ਪੰਜਾਬ ਲਈ ਪ੍ਰੇ ਕੀਤੀ ਜਾਣੀ ਆ। ਹੜ੍ਹ ਪੀੜਤਾਂ ਲਈ ਵੀ ਜੋ ਹੈ ਇਹ ਟੂਰਨਾਮੈਂਟ ਮਦਦਯੋਗ ਹੋਊਗਾ, ਕਿਉਂਕਿ ਉੱਥੇ ਪੈਸੇ ਇਕੱਠੇ ਕਰਨਗੇ ਸਾਰੇ ਭਰਾ। ਸੋ ਇਹ ਚੀਜ਼ ਵੀ ਵਧੀਆ ਗੱਲ ਆ ਤੇ ਪਲੇਅਰ ਵੀ ਮਿੱਤਰੋ ਟੌਪ ਟੌਪ ਦੇ, ਭੂਰੀ ਛੰਨਾ ਹੋਣੀ ਜੋ ਹੈ ਇੱਥੇ ਤੁਹਾਨੂੰ ਖੁਸ਼ੀ ਦੁੱਗਾ, ਜਲਾਲਪੁਰੀਆ ਪਾਲਾ ਹੋ ਗਿਆ, ਟੌਪ ਟੌਪ ਦੇ ਮੱਲ ਖੇਡਣੇ ਆ ਪੇ ਕਾਫੀ ਤਗੜਾ। ਤੇ ਇੱਕ ਹੋਰ ਚੀਜ਼ ਚੱਲ ਰਹੀ ਆ ਵੀ ਸ਼ੀਲੂ ਨੇ ਜੋ ਹੈ ਸਾਈਨ ਕਰਕੇ ਜੋ ਹੈ ਦੂਜੀ ਫੈਡਰੇਸ਼ਨ 'ਚ ਚੱਲ ਗਿਆ। ਤੋ ਇਹ ਚੀਜ਼ ਜੋ ਹੈ ਇੱਕ ਫੈਡਰੇਸ਼ਨ ਵੱਲੋਂ ਬੋਲੀ ਗਈ ਆ ਮਿੱਤਰੋ, ਪਰ ਹਜੇ ਸ਼ੀਲੂ ਨੇ ਪੱਖ ਨਹੀਂ ਰੱਖਿਆ। ਆਪਾਂ ਕਿਸੇ ਨੂੰ ਇਦਾਂ ਮਾੜਾ ਨਾ ਬੋਲੀਏ। ਸੋ ਬਹੁਤ ਭਰਾ ਸ਼ੀਲੂ ਨੂੰ ਮਾੜਾ ਕਹਿ ਰਹੇ ਆ ਵੀ ਉਹਨੇ ਇਦਾਂ ਕਰਤਾ। ਜੇ ਉਹ ਸਫਾਈ ਦਊਗਾ ਮਿੱਤਰੋ, ਜੇ ਉਹਨੇ ਨਹੀਂ ਦਿੱਤੀ ਹਜੇ 2-4 ਦਿਨਾਂ ਤਾਈਂ ਸਫਾਈ, ਫਿਰ ਤਾਂ ਮੰਨਾਂਗੇ ਆਪਾਂ ਵੀ ਫੈਡਰੇਸ਼ਨ ਨਹੀਂ ਆ। ਬਾਕੀ ਸ਼ੀਲੂ ਨੂੰ ਹੋਣਾ ਚਾਹੀਦਾ ਲਾਈਵ, ਉਹਨੂੰ ਗੱਲ ਕਲੀਅਰ ਕਰਨੀ ਚਾਹੀਦੀ ਆ ਵੀ ਕਿਉਂ ਇਦਾਂ ਹੋਇਆ ਜਾਂ ਕਿਉਂ ਚੀਜ਼ਾਂ ਇਹ ਹੋਈਆਂ ਜਾਂ ਕੋਈ ਚੀਜ਼ ਜਾਂ ਕਿੱਦਾਂ ਤੈਨੂੰ ਜੋ ਹੈ ਇਹ ਮਾੜਾ ਕਹਿ ਰਿਹਾ ਜਾਂ ਕਿਉਂ ਇਹ ਚੀਜ਼ ਹੋਈ ਆ। ਸੋ ਇਹ ਤੂੰ ਜ਼ਰੂਰ ਦੱਸੀ ਭਰਾ ਮੇਰਿਆ, ਜ਼ਰੂਰ ਲਾਈਵ ਹੋ ਕੇ ਗੱਲ ਕਲੀਅਰ ਕਰੀ, ਨਹੀਂ ਲੋਕ ਤੈਨੂੰ ਇਦਾਂ ਹੀ ਬੋਲਦੇ ਰਹਿਣਗੇ ਮਾੜਾ। ਸੋ ਇਹ ਚੀਜ਼ਾਂ ਹੁੰਦੀਆਂ ਰਹਿਣਗੀਆਂ ਤੇਰੇ ਨਾਲ। ਬਾਕੀ ਇਹ ਟੂਰਨਾਮੈਂਟ ਆ ਮਿੱਤਰੋ, ਚਾਹੀਦਾ ਸ਼ੀਲੂ ਨੂੰ ਫਿਰ ਜੋ ਹੈ ਉਹ ਕਲੀਅਰ ਕਰੇ ਗੱਲ। ਮੈਂ ਕੈਲੀਫੋਰਨੀਆ ਕਬੱਡੀ ਫੈਡਰੇਸ਼ਨ ਦਾ ਮਿੱਤਰੋ, ਇਹ ਜੋ ਹੈ ਬਾਇਰਕਰਸ ਫੀਲਡ ਦੇ ਵਿੱਚ ਹੋਣਾਗਾ। ਇੱਥੇ ਮਿੱਤਰੋ ਜੋ 27 ਸਤੰਬਰ ਨੂੰ ਅੱਜ ਸ਼ੀਲੂ ਨੇ ਖੇਡਣਾ, ਜੈਰੋ ਹੋਣੀ ਖੇਡਣੇ ਆ ਇੱਥੇ। ਸੋ ਇਹ ਟੂਰਨਾਮੈਂਟ ਸੁਲਤਾਨ ਹੋਣਿਆਂ ਨੇ ਕਮਾਲਾਂ ਕਰਨੀਆਂ। ਇਹਦਾ ਲਾਈਵ ਵੀ ਮਿੱਤਰੋ ਸਿੱਧਾ ਪ੍ਰਸਾਰਣ live kabaddi ਤੇ ਚੱਲੂਗਾ ਅੱਜ। ਇਹ ਵੀ ਟੂਰਨਾਮੈਂਟ ਟੌਪ ਦਾ। ਇਹ ਕਬੱਡੀ ਕੱਪ ਵੀ ਮਿੱਤਰੋ ਅੱਜ ਸਿਰੇ ਦਾ, ਤੇ ਕੁੰਭ ਦਾ ਮੇਲਾ ਵੀ ਮੇਰੇ ਖਿਆਲ ਨਾਲ ਅੱਜ ਹੀ ਹੋਣਾ, ਪਹਿਲਾਂ ਜੋ ਹੈ ਕੈਂਸਲ ਕਰਤਾ ਸੀਗਾ ਇਹ। ਹੁਣ ਨਵੀਆਂ ਤਰੀਕਾਂ ਮਿੱਤਰੋ ਕੁੰਭ ਨੇੜੇ ਅਮਲੋਹ ਦੇ ਵਿੱਚ ਇਹ ਵੀ ਟੂਰਨਾਮੈਂਟ ਕਹਿੰਦੇ ਅੱਜ ਕਰਵਾਇਆ ਜਾਊਗਾ। ਸੋ ਇੱਥੇ ਵੀ ਓਪਨ ਦੇ ਮੈਚ ਹੋਣਗੇ ਫਿਰ ਤਾਂ। ਪਰ ਗੱਗੜ ਭਾਣੇ ਦਾ ਮੇਲਾ, ਜਿਹੜੇ ਮੇਲੇ ਦੀ ਗੱਲ ਕਰ ਰਹੇ ਆ ਨਾ ਵੀ ਅੱਜ ਜਿੱਥੇ ਕਹਿੰਦੇ ਫਰਿਆਦ ਨੇ ਆਉਣਾ, ਜਿੱਥੇ ਕਹਿੰਦੇ ਸ਼ਾਜੀ ਸ਼ੁਰੂਆਤ ਕਰ ਰਿਹਾ, ਜਿੱਥੇ ਔਲਖਾਂ ਵਾਲਾ, ਜਿੱਥੇ ਦੀਪਤ ਬੁਰਜੀ ਆ, ਉਹ ਇਹ ਟੂਰਨਾਮੈਂਟ ਆ ਬੈਸਟਾਂ ਨੂੰ 4 ਟਰੈਕਟਰ। ਅੱਜ 6 ਅੰਤਰਰਾਸ਼ਟਰੀ ਕਲੱਬਾਂ ਦੇ ਮੈਚ ਜੋ ਹੈ ਮਿੱਤਰੋ ਇਹ ਮੀਂਹ ਦੇ ਕਾਰਨ ਕੈਂਸਲ ਹੋ ਗਿਆ, ਤਾਂ ਕਰਕੇ ਜੋ ਹੈ ਉਹਦਾ ਚੱਕਰ ਪੈ ਗਿਆ। ਪਰ ਹੁਣ ਕਹਿੰਦੇ ਹੋਣਾ ਇਹ ਮਿੱਤਰੋ ਗੱਗੜ ਭਾਣੇ ਦਾ ਅੱਜ ਟੂਰਨਾਮੈਂਟ। ਇੱਥੇ ਕਲੱਬਾਂ ਬਹੁਤ ਤਗੜੀਆਂ ਬਣੀਆਂ ਹੋਈਆਂ। ਪਹਿਲਾ ਇਨਾਮ ਹੈਗਾ ਲੱਖ ਤੇ ਦੂਜਾ ਇਨਾਮ 75,000 ਆ, ਤੇ ਬੈਸਟਾਂ ਨੂੰ ਮਿੱਤਰੋ ਜੋ ਹੈ 4 ਟਰੈਕਟਰ ਰੱਖੇ ਗਏ ਆ। ਸੋ ਟੂਰਨਾਮੈਂਟ ਕਾਫੀ ਤਗੜਾ, 365 ਤੇ ਮੰਨੀ ਪ੍ਰਮੰਨੀ ਵੈਬਸਾਈਟ ਤੇ ਲਾਈਵ ਦਾ ਆਨੰਦ ਵੀ ਤੁਸੀਂ ਮਾਣ ਸਕਦੇ ਹੋ। ਸੋ ਕੱਪ ਬਹੁਤ ਤਗੜਾ ਮਿੱਤਰੋ, ਇਹ ਲਾਈਵ ਜੋ ਹੈ 365 ਤੇ ਚੱਲੂਗਾ। ਇਹਦਾ ਪਲੇਅਰ ਦੱਸਦੇ ਆ ਹੁਣ ਤੁਹਾਨੂੰ ਬਈ ਕਿਹੜੀਆਂ ਕਿਹੜੀਆਂ ਟੀਮਾਂ, ਕਿਹੜੇ ਕਿਹੜੇ ਪਲੇਅਰ ਇੱਥੇ ਆ ਰਹੇ ਆ ਮਿੱਤਰੋ। ਸੋ ਤੁਹਾਨੂੰ ਪਲੇਅਰ ਕਲੀਅਰ ਕਰ ਦਿੰਦਾ ਵੀ ਬਿੱਟੂ ਭੋਲੇਵਾਲ ਨੇ ਟੀਮ ਬਣਾਉਣੀ ਆ, ਤਾਂ ਉਹਦੀ ਟੀਮ 'ਚ ਤੁਹਾਨੂੰ ਵੀ ਪਤਾ ਵੀ ਸਿਰੇ ਤੋਂ ਸਿਰੇ ਦੇ ਮੱਲ ਹੁੰਦੇ ਆ। ਸੋ ਬਿੱਟੂ ਟੀਮ ਬਣਾ ਰਿਹਾ ਮਿੱਤਰੋ ਇੱਥੇ, ਬਿੱਟੂ ਭੋਲੇਵਾਲ ਦੀ ਟੀਮ ਬਣਨੀ ਆ। ਪ੍ਰਵੀਨ ਮਿਰਜ਼ਾਪੁਰ, ਉਹ ਤਾਂ ਕਹਿੰਦੇ ਵੀ ਦਿਉਰੇ ਵਾਲੇ ਰਵੀ ਨੇ ਵੀ ਅੱਜ ਖੇਡਣਾ, ਪਰ ਉਹ ਸ਼ਾਇਦ ਆ ਮਿੱਤਰੋ ਭੋਲੂ ਮੋਰਖੀ ਜੋ ਹੈ ਭੋਲੂ ਜੀਂਦ ਵਾਲਾ, ਰਵੀ ਕੈਲਰਮ, ਗੋਰਾ ਰਸਾਲੂ, ਅੰਕਿਤ ਡਾਂਡ। ਸੋ ਵਧੀਆ ਟੀਮ ਬਣੂਗੀ ਇਹਨਾਂ ਦੀ। ਅਮਨ ਦਿਉਰਾ ਵੀ ਅੱਜ ਵਾਪਸੀ ਕਰ ਸਕਦਾ ਇਹਨਾਂ ਦੇ ਨਾਲ, ਬਿੰਦਰ ਦਿਉਰੇ ਹੁਣੀ ਜੋ ਹੈ ਕਮਾਲਾਂ ਕਰਨਗੇ। ਅੱਜ ਬਿੱਟੂ ਲਿਆ ਰਿਹਾ ਟੀਮ ਗੁਰਦਾਸਪੁਰ ਲਾਇਨਜ਼, ਘਰਿਆਲੇ ਦੀ ਟੀਮ, ਹੋਰ ਵੀ ਜੋ ਆ ਤਿੰਨ ਟੌਪ ਦੀਆਂ ਟੀਮਾਂ ਇੱਥੇ ਹਿੱਸਾ ਲੈਣਗੀਆਂ ਅੱਜ। ਸੋ ਕਮਾਲਾਂ ਆਉਣਗੀਆਂ। ਫੇਰ ਮਿੱਤਰੋ, ਮੈਂ ਤੁਹਾਨੂੰ ਦੱਸ ਦਿੰਨਾ ਵੀ ਕਿਹੜੇ ਕਿਹੜੇ ਆ ਰਹੇ ਆ ਇੱਥੇ ਖੇਡਣ ਦਾ। ਫਰਿਆਦ ਦੀ ਗੱਲ ਹੋ ਰਹੀ ਆ, ਸ਼ਾਜੀ ਵੀ ਖੇਡ ਸਕਦਾ, ਫਰੰਦੀਪੁਰੀਆ ਗੋਪੀ, ਏਕਮ ਫਤਾਪੁਰੀਆ, ਔਲਖਾਂ ਵਾਲਾ ਅੰਮ੍ਰਿਤ ਹੋ ਗਿਆ, ਬੁਲਟ ਖੀਰਾਂ ਵਾਲ, ਗੁਰਵਿੰਦਰ ਕਾਂਗੇ ਵਾਲਾ, ਮਲੂਕ ਅਲੀ, ਛੋਟਾ ਨਾਥ ਮਿੱਤਰੋ, ਦੀਪ ਦਬੁਰਜੀ ਵਾਲਾ, ਸੋਨੀ ਫੱਕਰ ਝੰਡਾ, ਸੋਨੀ ਭਾਦੜਾ, ਗੱਗੀ ਚੱਕ ਦੇਸ਼ ਰਾਜ, ਇੰਦੂ ਰੋੜਕੇ ਵਾਲੇ ਨੇ ਵੀ ਕਮਾਲਾਂ ਕੀਤੀਆਂ ਹੋਈਆਂ ਇਸ ਸੀਜ਼ਨ 'ਚ ਤੇ ਗੱਗੀ ਵੀ ਮਿੱਤਰੋ ਸਿਰਾ ਲਾਉਂਦਾ। ਧਾਕੜ ਗੋਗੜੀਆਂ ਵੀ ਕਮਾਲਾਂ ਹੀ ਕਰਦਾ, ਵਾਹਿਗੁਰੂ ਸੀਚੇ ਵਾਲ, ਅਮਨ ਸੁਨਿਆਰਾ ਹੋ ਗਿਆ ਮਿੱਤਰੋ, ਪੰਮਾ ਮੋਹਾਲੀ ਵਾਲਾ, ਲਵਲੀ ਵੇਰਾ, ਰਾਜਾ ਪੱਧਰੀ ਪਹਿਲਾਂ ਹੀ ਟਰੈਕਟਰ ਜਿੱਤ ਕੇ ਹਟਿਆ ਮਾਝੇ ਚੋਂ ਹੀ ਮਿੱਤਰੋ, ਸੋ ਉਹ ਵੀ ਕਮਾਲਾਂ ਹੀ ਕਰਦਾ। ਸਾਬਾ ਕੇੜੀ ਅਫਗਾਨਾ, ਸ਼ੇਰਾ ਮੀਰਾ ਕੋਟ, ਕੁਲਦੀਪ ਸ਼ਿਕਾਰ ਮਾਸ਼ੀਆਂ, ਸੁੱਖਾ ਮੱਗਾ ਤੇ ਜੋ ਹੈ ਬਿੱਲਾ ਜੌਲ ਵੀ ਖੇਡ ਸਕਦਾ। ਸੋ ਟੀਮਾਂ ਸਾਰੀਆਂ ਹੀ ਤਗੜੀਆਂ ਬਣਨੀਆਂ ਜਿਹੋ ਜਿਹੇ ਪਲੇਅਰ ਆ। ਮੈਂ ਕਹਿੰਦਾ ਵੀ ਅੱਜ ਕਮਾਲਾਂ ਹੋਣਗੀਆਂ ਹੀ ਹੋਣਗੀਆਂ, ਅੱਜ ਪਤਾ ਲੱਗਣਾ ਹੀ ਲੱਗਣਾ ਵੀ ਗੱਗੜ ਭਾਣੇ ਦਾ ਟਰੈਕਟਰ ਕਿੱਧਰ ਜਾਊਗਾ ਮਿੱਤਰੋ, ਕੌਣ ਜਿੱਤ ਕੇ ਲੈ ਕੇ ਜਾਣਗੇ ਦੋ ਖਿਡਾਰੀ ਉਹ, ਇਹ ਵੀ ਗੱਲਾਂ ਸਮੇਂ ਤੇ ਹੋਣਗੀਆਂ। ਮੈਂ ਕੋਈ ਟੂਰਨਾਮੈਂਟ ਛੱਡ ਗਿਆ ਹੋਇਆ ਅੱਜ ਦਾ ਮਿੱਤਰੋ ਜਾਂ ਕਬੱਡੀ ਕੱਪ ਰਹਿ ਗਿਆ ਹੋਇਆ ਮੇਰੇ ਤੋਂ, ਉਹ ਤੁਸੀਂ ਜ਼ਰੂਰ ਕਲੀਅਰ ਕਰਿਓ ਵੀ ਆਹ ਕਬੱਡੀ ਕੱਪ ਭਰਾ ਮੇਰਿਆ ਤੂੰ ਛੱਡਤਾ, ਤਾਂ ਉਹ ਜ਼ਰੂਰ ਦੱਸਿਓ। ਬਾਕੀ ਗੋਪੀ ਹੁਣਿਆਂ ਦਾ ਇੱਥੇ ਹੀ ਕਹਿ ਰਹੇ ਆ ਵੀ ਫਰੰਦੀਪੁਰੀਆ ਗੋਪੀ ਹੋ ਗਿਆ, ਏਕਮ ਫਤਾਪੁਰੀਆ ਹੋ ਗਿਆ, ਉਹਨਾਂ ਨੇ ਇੱਥੇ ਖੇਡਣਾ। ਤੇ ਇੱਕ ਜੱਗੂ ਬਾਰੇ ਫਿਰ ਪੁੱਛੋਗੇ, ਅੱਜ ਮੈਂ ਰੋਜ਼ ਹੀ ਦੱਸਦਾ ਹੁੰਦਾ, ਜੱਗੂ ਅਜੇ ਨਹੀਂ ਖੇਡਦਾ, ਉਹਨੇ ਆਪਰੇਸ਼ਨ ਕਰਾਇਆ ਮਿੱਤਰੋ। ਸੋ ਤਾਂ ਕਰਕੇ ਵੀ ਉਹ ਜਦੋਂ ਵਾਪਸੀ ਕਰੂਗਾ ਉਹ ਕਲੀਅਰ ਕਰ ਦਾਂਗੇ ਆਪਾਂ। ਅੱਜ ਛੋਟੇ ਨਾਥ ਨੇ ਵੀ ਸਿਰਾ ਲਾਉਣਾ ਇੱਥੇ, ਸੋ ਦੇਖਦੇ ਆਂ ਬਾਕੀ ਕੀ ਬਣਦੀ ਆ ਗੱਲਬਾਤ। ਔਲਖਾਂ ਵਾਲਾ ਅੰਮ੍ਰਿਤ ਕਿੱਦਾਂ ਦੇ ਜੱਫੇ ਲਾਊਗਾ ਮਿੱਤਰੋ। 4.5 ਲੱਖ ਔਲਖ ਚੋਂ ਜਿੱਤਿਆ ਉਹਨੇ ਮਿੱਤਰੋ ਪਹਿਲਾਂ, ਸੋ ਉਹਦੀ ਵੀ ਫਾਰਮ ਟੌਪ ਤੇ ਚੱਲ ਰਹੀ ਆ। ਮਿੱਤਰੋ, ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ ਮੇਲੇ ਵਧੀਆ ਅੱਜ ਟੌਪ ਦੇ ਟੂਰਨਾਮੈਂਟ ਹੋਣੇ ਆ। ਨਵੀਂ ਵੀਡੀਓ ਵਿੱਚ ਮਿਲਦੇ ਆ ਨਵੀਂ ਅਪਡੇਟ ਲੈ ਕੇ। ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ, ਲਾਈਕ ਵੀ ਕਰਿਓ ਵੀਡੀਓ ਨੂੰ। ਧੰਨਵਾਦ।